ਅਰਮਾਨ ਮਲਿਕ ਅਤੇ ਦੋਵਾਂ ਪਤਨੀਆਂ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਅਦਾਲਤ ਨੇ ਵੱਡੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਹੈ। ਜੀ ਹਾਂ, ਹਰਿਆਣਾ ਦੇ ਯੂਟਿਊਬਰ ਅਰਮਾਨ ਮਲਿਕ ਅਤੇ ਉਹਨਾਂ ਦੀਆਂ ਦੋਵੇਂ ਪਤਨੀਆਂ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਉਹਨਾਂ ਦੇ ਖਿਲਾਫ ਪਟਿਆਲਾ ਦੇ ਵਕੀਲ ਦਵਿੰਦਰ ਰਾਜਪੂਤ ਨੇ ਪਟੀਸ਼ਨ ਦਾਇਰ ਕਰ ਦਿੱਤੀ ਹੈ। ਪਾਇਲ ਵੱਲੋਂ ਕਾਲੀ ਮਾਤਾ ਦਾ ਰੂਪ ਧਾਰਨ ਕਰਨ ਤੇ ਕੋਰਟ ਵੱਲੋਂ ਨੋਟਿਸ ਲਿਆ ਗਿਆ। ਕੋਰਟ ਨੇ ਇਸ ਸੰਬੰਧੀ ਪੁਲਿਸ ਤੋਂ ਡਿਟੇਲ ਰਿਪੋਰਟ ਮੰਗੀ ਹੈ। ਤੁਹਾਨੂੰ ਦੱਸ ਦਈਏ ਕਿ ਪਾਇਲ ਮਲਿਕ ਨੇ ਹਾਲ ਹੀ ਦੇ ਵਿੱਚ ਮਾਂ ਕਾਲੀ ਜੀ ਦੇ ਰੂਪ ਦੇ ਵਿੱਚ ਇੱਕ ਵੀਡੀਓ ਬਣਾਈ ਸੀ, ਜਿਸ ਦੇ ਵਿੱਚ ਉਸਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਪਾਇਲ ਮਲਿਕ ਨੇ ਮੁਆਫੀ ਮੰਗਦੇ ਹੋਏ ਕਿਹਾ ਹੈ ਕਿ ਮੈਂ ਖੁਦ ਸ਼ਰਮਿੰਦਾ ਹਾਂ, ਮੈਂ ਉਸ ਵੀਡੀਓ ਲਈ ਸਾਰਿਆਂ ਤੋਂ ਹੱਥ ਜੋੜ ਕੇ ਮੁਆਫੀ ਮੰਗਦੀ ਹਾਂ। ਪਾਇਲ ਮਲਿਕ ਨੇ ਕਿਹਾ ਕਿ ਮੇਰੀ ਧੀ ਕਾਲੀ ਮਾਂ ਦੀ ਬਹੁਤ ਵੱਡੀ ਭਗਤ ਹੈ, ਉਹ ਸਾਰਾ ਦਿਨ ਕਾਲੀ ਮਾਂ ਕਾਲੀ ਮਾਂ ਕਰਦੀ ਰਹਿੰਦੀ ਹੈ, ਜਿਸ ਕਰਕੇ ਮੈਂ ਸੋਚਿਆ ਕਿ ਮੈਨੂੰ ਆਪਣੀ ਧੀ ਦੇ ਲਈ ਉਹ ਰੂਪ ਬਣਾਉਣਾ ਚਾਹੀਦਾ ਹੈ, ਇਸ ਲਈ ਮੈਂ ਉਹ ਵੀਡੀਓ ਬਣਾਈ। ਮੈਂ ਮੰਨਦੀ ਹਾਂ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ। ਅਜਿਹੀ ਸਥਿਤੀ ਦੇ ਵਿੱਚ ਮੈਨੂੰ ਜੋ ਵੀ ਸਜ਼ਾ ਦਿੱਤੀ ਗਈ ਉਸ ਲਈ ਤਿਆਰ ਹਾਂ ਮੈਂ, ਅਤੇ ਮੈਂ ਹੋਰ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਕੋਈ ਹੋਰ ਮੇਰੇ ਵਰਗੀ ਗਲਤੀ ਨਾ ਕਰਨਾ। ਅਜਿਹੀ ਸਥਿਤੀ ਦੇ ਵਿੱਚ ਮੈਂ ਸਾਰੇ ਸੰਗਠਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਪਾਇਲ ਮਲਿਕ ਨੂੰ ਧਾਰਮਿਕ ਸਜ਼ਾ ਵਜੋਂ ਅ, ਮੰਦਿਰ ਦੀ ਸਫਾਈ, ਭਾਂਡੇ ਧੋਣਾ, ਲੰਗਰ ਦੇ ਵਿੱਚ ਸੇਵਾ ਕਰਨ ਲਈ ਵੀ ਕਿਹਾ ਗਿਆ ਹੈ। ਉਸਨੇ ਦਿਲੋਂ ਮੁਆਫੀ ਮੰਗੀ ਤੇ ਸੇਵਾ ਕੀਤੀ। ਕਈ ਲੋਕਾਂ ਦਾ ਇਹ ਵੀ ਕਹਿਣਾ ਕਿ ਹੁਣ ਪਾਇਲ ਮਲਿਕ ਨੂੰ ਮੁਆਫ ਕਰ ਦੇਣਾ ਚਾਹੀਦਾ ਹੈ, ਕਿਉਂਕਿ ਹੋਰ ਵੀ ਲੋਕ ਜਿਹੜੇ ਨੇ ਅਜਿਹੀਆਂ ਵੀਡੀਓਜ਼ ਬਣਾਉਂਦੇ ਨੇ, ਹੋਰ ਵੀ ਕ੍ਰੀਏਟਰਸ ਜਿਹੜੇ ਨੇ ਉਹ ਭਗਵਾਨ ਦੇ ਰੂਪ ਦੇ ਵਿੱਚ ਮੇਕਅਪ ਕਰਕੇ, ਉਹ ਜਿਹਾ ਰੂਪ ਧਾਰ ਕੇ ਜਿਹੜਾ ਹੈ ਵੀਡੀਓਜ਼ ਬਣਾਉਂਦੇ ਨੇ ਵਿਊਜ਼ ਦੇ ਲਈ, ਚਾਹੇ ਉਹਨਾਂ ਨੂੰ ਸ਼ੌਂਕ ਹੈ, ਚਾਹੇ ਕਿਸੇ ਵੀ ਤਰੀਕੇ ਦੇ ਨਾਲ। ਤਾਂ ਅਜਿਹੀਆਂ ਗੱਲਾਂ ਕਮੈਂਟਸ ਦੇ ਵਿੱਚ ਆਮ ਲੋਕਾਂ ਦੇ ਵੱਲੋਂ ਆਖੀਆਂ ਜਾ ਰਹੀਆਂ। ਤੁਹਾਡਾ ਇਸ ਦੇ ਅ, ਮੁਤਾਬਕ ਜਿਹੜਾ ਹੈ ਕੀ ਕੁਝ ਕਹਿਣਾ, ਤੁਹਾਡਾ ਇਸ ਦੇ ਬਾਰੇ ਕੀ ਕੁਝ ਅ, ਸੋਚਣਾ ਹੈ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ ਕਿ ਪਾਇਲ ਮਲਿਕ ਨੂੰ ਮੁਆਫੀ ਦੇ ਦੇਣੀ ਚਾਹੀਦੀ ਹੈ ਜਾਂ ਫਿਰ ਨਹੀਂ। ਜ਼ਰੂਰ ਕਮੈਂਟਾਂ ਰਾਹੀਂ ਆਪਣਾ ਵਿਚਾਰ ਸਾਂਝਾ ਕਰੋ। ਤਾਂ ਇਸੇ ਦੌਰਾਨ ਉਸਦੇ ਭਾਵੁਕ ਹੋਣ ਦੀਆਂ ਕਈ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਪਾਇਲ ਮਲਿਕ ਪਹਿਲਾਂ ਵੀ ਲੋਕਾਂ ਦੀਆਂ ਧਾਰਮਾ- ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਅ, ਕਾਰਨ ਕਈ ਵਾਰ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਹੈ। ਇਸ ਵਾਰ ਫਿਰ ਤੋਂ ਧਾਰਮਿਕ ਸਜ਼ਾ ਉਹਨਾਂ ਨੂੰ ਮਿਲੀ ਹੈ, ਤਾਂ ਹੁਣ ਮੁਸ਼ਕਿਲਾਂ ਵੱਧ ਚੁੱਕੀਆਂ ਨੇ, ਕਿਉਂਕਿ ਪਟਿਆਲਾ ਦੇ ਵਕੀਲ ਦਵਿੰਦਰ ਰਾਜਪੂਤ ਨੇ ਪਟੀਸ਼ਨ ਦਾਇਰ ਕੀਤੀ ਹੈ। ਤਾਂ ਹੁਣ ਪਾਇਲ ਵੱਲੋਂ ਇਹ ਰੂਪ ਧਾਰਨ ਕਰਕੇ ਅ, ਕੋਰਟ ਅ, ਦੇ ਵੱਲੋਂ ਇਸ ਬਾਰੇ ਨੋਟਿਸ ਲਿਆ ਗਿਆ। ਕੋਰਟ ਨੇ ਇਸ ਸੰਬੰਧੀ ਪੁਲਿਸ ਤੋਂ ਵੀ ਡਿਟੇਲ ਰਿਪੋਰਟ ਮੰਗੀ ਹੈ। ਤਾਂ ਹੁਣ ਕਿਹਾ ਜਾ ਰਿਹਾ ਹੈ ਕਿ ਅ, ਇਹ ਵੀਡੀਓ ਜਿਹੜੀ ਉਹਨਾਂ ਦੇ ਵੱਲੋਂ ਅ, ਬਣਾਈ ਗਈ ਸੀ, ਉਹਨਾਂ ਨੂੰ ਧਾਰਮਿਕ ਭਾਵਨਾ- ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਧਾਰਮਿਕ ਸਜ਼ਾ ਵਜੋਂ ਮੰਦਿਰ ਦੀ ਸਫਾਈ ਅ, ਕਰਨ ਦੇ ਲਈ ਕਿਹਾ ਹੈ, ਜਿਸ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਤੇ ਉਹ ਪੋਸਟ ਕਰ ਰਹੇ ਨੇ। ਭਾਂਡੇ ਧੋਣਾ, ਲੰਗਰ ਦੇ ਵਿੱਚ ਸੇਵਾ ਕਰਨਾ, ਅਜਿਹੀਆਂ ਜਿਹੜੀਆਂ ਸੇਵਾਵਾਂ ਉਹਨਾਂ ਨੂੰ ਹੁਣ ਮਿਲ ਰਹੀ ਨੇ, ਅਜਿਹੀਆਂ ਸਜ਼ਾ ਵਜੋਂ ਸੇਵਾਵਾਂ ਮਿਲ ਰਹੀਆਂ ਨੇ। ਤਾਂ ਹੁਣ ਤੁਹਾਡਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ, ਜ਼ਰੂਰ ਕਮੈਂਟਾਂ ਰਾਹੀਂ ਆਪਣਾ ਵਿਚਾਰ ਵੀ ਸਾਂਝਾ ਕਰਨਾ।